ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ, ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ, ਦੁਨੀਆ ਵਾਲੀ ਮੌਜ ਨੂੰ, ਤੂੰ ਦੁਨੀਆ ਵਾਲੀ ਮੌਜ ਨੂੰ। ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ, ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ। ਝੂਠੇ ਸੰਸਾਰ ਦੀਆਂ ਝੂਠੀਆਂ ਪਰੀਤਾਂ ਨੇ, ਝੂਠੇ ਸੰਸਾਰ ਦੀਆਂ ਝੂਠੀਆਂ ਪਰੀਤਾਂ ਨੇ, ਕੂੜ ਦਾ ਪਸਾਰਾ ਸਭੇ ਜੱਗ ਦੀਆਂ ਰੀਤਾਂ ਨੇ, ਕੂੜ ਦਾ ਪਸਾਰਾ ਸਭੇ ਜੱਗ ਦੀਆਂ ਰੀਤਾਂ ਨੇ। ਧੋਇਆ ਨਹੀਂਓ ਜਾਣਾ ਤੇਥੋਂ ਪਾਪ ਵਾਲੇ ਬੱਜ ਨੂੰ। ਹੋ ਜਾ ਮਨਾ ਫਕੀਰ ਛੱਡ ਦੇ ਦੁਨੀਆ ਵਾਲੀ ਮੌਜ ਨੂੰ, ਹੋ ਜਾ ਮਨਾ ਫਕੀਰ ਛੱਡ ਦੇ ਦੁਨੀਆ ਵਾਲੀ ਮੌਜ ਨੂੰ, ਦੁਨੀਆ ਵਾਲੀ ਮੌਜ ਨੂੰ, ਦੁਨੀਆ ਵਾਲੀ ਮੌਜ ਨੂੰ, ਦੁਨੀਆ ਵਾਲੀ ਮੌਜ ਨੂੰ, ਦੁਨੀਆ ਵਾਲੀ ਮੌਜ ਨੂੰ। ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ, ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ। ਚੱਕਰ 84 ਵਾਲੇ ਤੈਨੂੰ ਕੱਟਣੇ ਪੈਣਗੇ, ਚੱਕਰ 84 ਵਾਲੇ ਤੈਨੂੰ ਕੱਟਣੇ ਪੈਣਗੇ। ਪੰਜ ਚੋਰ ਸਾਰਾ ਹੀ ਖਜ਼ਾਨਾ ਲੁੱਟ ਲੈਣਗੇ, ਪੰਜ ਚੋਰ ਸਾਰਾ ਹੀ ਖਜ਼ਾਨਾ ਲੁੱਟ ਲੈਣਗੇ। ਸਾਂਭ ਕੇ ਤੂੰ ਰੱਖ ਇਸ ਵਾਸਾਂ ਵਾਲੀ ਮੌਜ ਨੂੰ, ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ, ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ, ਦੁਨੀਆ ਵਾਲੀ ਮੌਜ ਨੂੰ, ਤੂੰ ਦੁਨੀਆ ਵਾਲੀ ਮੌਜ ਨੂੰ, ਦੁਨੀਆ ਵਾਲੀ ਮੌਜ ਨੂੰ ਜੀ, ਦੁਨੀਆ ਵਾਲੀ ਮੌਜ ਨੂੰ। ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ, ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ। ਝੂਠੀ ਏ ਪਰੀਤੀ ਸਾਰੇ ਜੱਗ ਨਾਲੋਂ ਤੋੜ ਲੈ, ਝੂਠੀ ਏ ਪਰੀਤੀ ਸਾਰੇ ਜੱਗ ਨਾਲੋਂ ਤੋੜ ਲੈ, ਝੂਠੀ ਏ ਪਰੀਤੀ ਸਾਰੇ ਜੱਗ ਨਾਲੋਂ ਤੋੜ ਲੈ। ਪਿਆਰ ਵਾਲਾ ਨਾਤਾ ਸੱਚੇ ਰੱਬ ਨਾਲ ਜੋੜ ਲੈ, ਪਿਆਰ ਵਾਲਾ ਨਾਤਾ ਸੱਚੇ ਰੱਬ ਨਾਲ ਜੋੜ ਲੈ, ਪਿਆਰ ਵਾਲਾ ਨਾਤਾ ਸੱਚੇ ਰੱਬ ਨਾਲ ਜੋੜ ਲੈ। ਲੰਘ ਜਾਣਾ ਫੇਰ ਸ਼ਮਸ਼ਾਨ ਇੱਕ ਰੋਜ਼ ਨੂੰ, ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ, ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ, ਦੁਨੀਆ ਵਾਲੀ ਮੌਜ ਨੂੰ ਜੀ, ਦੁਨੀਆ ਵਾਲੀ ਮੌਜ ਨੂੰ, ਦੁਨੀਆ ਵਾਲੀ ਮੌਜ ਨੂੰ ਜੀ, ਦੁਨੀਆ ਵਾਲੀ ਮੌਜ ਨੂੰ। ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ, ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ, ਦੁਨੀਆ ਵਾਲੀ ਮੌਜ ਨੂੰ ਜੀ, ਦੁਨੀਆ ਵਾਲੀ।
ਮੌਜ ਨੂੰ। ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ। ਹੋ ਜਾ ਮਨਾ ਫਕੀਰ ਛੱਡ ਕੇ ਦੁਨੀਆ ਵਾਲੀ ਮੌਜ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।